धन्यवाद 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 क्या कहना क्या चाहोगे यूथ एक देश की रीढ़ की हड्डी है जी जो यूथ है वो एक देश की रीढ़ की हड्डी है आज हमारे साथ यहाँ दो तीन हजार बंदों यूथ का हमारा कट हुआ है तो ये मैं इसको अपनी कमाई समझूंगा अपना भाईचारा समझूंगा और हम मैं अपने तय दिल और सब चीज से कांग्रेस पार्टी के साथ खड़ा हूँ बस देखा गया है कि कोई भी मतलब है अपना काम कुम छोड़ के ऐसे आता नहीं इसका मतलब आप भी उनके साथ उसी तरह ही जुड़े हो जैसे वो जुड़े हैं रात को तीन बजे भी फोन आता है तो वहीं पे खड़े मिलते हैं ये नहीं कि हम फोन ना उठाएं ये हमारी सूर से आदत रही है और आगे भी यही आदत रहेगी खड़ते आए हैं खड़ते रहे लोकसभा इलेक्शन चल रही है उसमें आप कांग्रेस को लेके चल रहे हैं कांग्रेस पार्टी की तो जी जीत हो चुकी है ये तो तय हो चुका है कि कांग्रेस पार्टी जो मोहाली अनंतपुर की सीट है वो ले चुकी है ये मेरा वादा है आपसे मैं दावा कर रहा हूँ क्या कांग्रेस पार्टी की जीत हो चुकी है तो अभी आगे सिंगला साहब के साथ भी कोई मीटिंग कराने हाँ जी हाँ जी सिंगला साहब के साथ भी मीटिंग कराना जो जीती साहब हैं वो मेरे पिता समान हैं वो मेरा रात को दो बजे हों चाहे तीन बजे हों वो मेरा कभी भी फ़ोन मिस नहीं करते मेरा फ़ोन उठाते हैं पहली बैल में मेरी समस्या जहाँ भी मैं उनको बोलता हूँ वो मेरे साथ खड़ते हैं सिद्धू साहब हैं वो भी मेरे साथ दिल से खड़ते हैं बिल्कुल मेरे को किसी चीज़ की कोई कमी नहीं आई जितना भी मेरे साथ यूथ जुड़ा है किसी की कोई भी प्रॉब्लम है किसी की कोई भी ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਹੈ ਤਾਂ ਉਹ ہماری ਮਿੰਟ ਵਿੱਚ ਸੁਲ ਜਾਂਦੇ ਹਨ ਤभी ਇਹ ਅੱਜ ਆਪਕੇ ਸਾਹਮਣੇ ਹੈ ਜੀ ਸਰ ਬਿਲਕੁਲ ਮੈਂ ਪੂਰੇ ਹਲਕੇ ਕੀ ਘੁੰਮ ਰਿਹਾ ਕਿਵੇਂ ਲੱਗ ਰਿਹਾ ਕਾਂਗਰਸ ਪਾਰਟੀ ਦਾ ਤੁਹਾਨੂੰ ਕਾਂਗਰਸ ਪਾਰਟੀ ਜਿੱਤੂਗੀ 100% ਤੇ ਕਿਹੜੇ ਬੁੱਤੇ ਨੂੰ ਲੈ ਕੇ ਨਾਮਿਨੇਚ ਕਰੀ ਆ ਮੁੱਦੇ ਮੁੱਦੇ ਨੇ ਦੋਨੋਂ ਸਰਕਾਰਾਂ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਜੋ ਗਾਰੰਟੀਆ ਸਭ ਝੂਠੀਆਂ ਸਾਹਬ ਤੋਂ ਹੀ ਆ ਅੱਜ ਕਾਂਗਰਸ ਪਾਰਟੀ ਜੋ ਵਾਅਦਾ ਕੀਤਾ ਨਵਾਇਆ ਹਮੇਸ਼ਾ ਔਰ ਅੱਗੇ ਵਾਸਤੇ ਲੋਕ ਅਸਲ ਟਰਸਟ ਕਰਦੇ ਆ ਪਰ ਇਹਨਾਂ ਲੋਕਾਂ ਦਾ ਲੋਕਾਂ ਦਾ ਟਰਸਟ ਖਤਮ ਹੋ ਗਿਆ ਅੱਜ ਲੋਕ ਚਰਾਹੇ 'ਚ ਖੜੇ ਨੇ ਲੋਕ ਚਾਹੁੰਦੇ ਵੀ ਕਾਂਗਰਸ ਕਰੋ ਸਾਨੂੰ ਵੋਟ ਪਾਉਣ ਦਾ ਮੌਕਾ ਮਿਲੇ ਅਸੀਂ ਕਾਂਗਰਸ ਨੂੰ ਚੁਣੀਏ ਤੇ ਪਾਕ ਦੇਖੀ ਬਾਗੜਾ ਸੰਭਵ ਆਲੇ ਜਿਵੇਂ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਕਿ ਜਿੰਨੀਆਂ ਉਹਨਿਆਂ ਦੀਆਂ ਗਾਰੰਟੀਆਂ ਸਾਰੀਆਂ ਜਲਦੀ ਪੂਰੀ ਕਰ ਦਿੱਤੀਆਂ ਜਾਣਗੀਆਂ ਕੋਈ ਗਾਰੰਟੀ ਪੂਰੀ ਨਹੀਂ ਹੋਈ 2.5 ਸਾਲ ਦਾ ਹੋਈ ਨਹੀਂ ਹੁਣ ਤਾਂ ਸੂਰਜ ਡੁੱਬਣ ਲੱਗਿਆ ਹੈ ਇਹ ਸੂਰਜ ਚੜ੍ਹਦਾ ਉਦੋਂ ਤੱਕ ਰੋਸ਼ਨੀ ਤੇਜ ਹੁੰਦੀ ਹੈ ਨਾ ਬਿਲਕੁਲ ਕਲੀਅਰ ਹੁੰਦਾ ਹੁਣ ਤਾਂ ਸੂਰਜ ਡੁੱਬਣ ਲੱਗ ਤੇ ਤੇ ਬੀਜੇਪੀ ਵੀ ਕਹਿ ਰਹੀ ਹੈ ਕਿ ਇਸ ਵਾਰ 400 ਪਰ ਦੋਨੋਂ ਤੁਸੀਂ ਕਿਤਾ ਦੇ ਬੀਜੇਪੀ 100 ਪਰ ਕਰ ਦਿੱਤਾ ਵੀ ਬਹੁਤ ਵੱਡੀ ਗੱਲ ਹੈ ਹਾਂ ਜੀ ਹੋ ਗਈ ਆ ਜਿਤਨਾ ਤਾਂ ਆਇਆ ਤੇ ਜੀ ਮਲੋਆਵੇਂ ਉਹਨਾਂ ਨੇ ਬਹੁਤ ਲੋਕਾਂ ਕੋਲ ਕਹਾਇਆ ਸਿੱਧਰ ਹੌਲ ਗੰਦੀ ਪਿਆਰੋਪ ਲਗਾਏ ਹਨ ਉਹ ਇਸ ਬਾਰੇ ਵਿੱਚ ਕੀ ਕਹਿਣਾ ਚਾਹੋਗੇ ਜੋ ਜਿਤਨਾ ਜੋਗੀ ਹੈ ਜਾਂ ਮੋਦੀ ਹੈ ਜਾਂ ਦੂਸਰੇ ਤੀਸਰੇ ਇਨਕਾ ਜੋ ਹਰਿਆਣੇ ਵਾਲਾ ਮੁੱਖ ਮੰਤਰੀ ਹੈ ਇਹਨਾਂ ਕੇ ਅੱਗੇ ਪਿੱਛੇ ਕੁਝ ਨਹੀਂ ਹੈ ਭਈਆ ਨਾਨ ਕੇ ਪਰਿਵਾਰ ਹੈ ਨਾ ਬੇਟਾ ਨਾ ਬੇਟੀ ਹੈ ਉਹ ਤਾਂ ਲੋਕ ਐਸੇ ਲੰਡੇ ਜਿਹੜੇ ਹੈ वो लोग पूरे देश को बर्बाद करने लगे हुए हैं लेकिन हम चाहते हैं कि देश की तरक्की हो देश में ऐसे लोग आगे हैं जो देश की तरक्की के लिए काम करें जो लोग कुछ लोगों के लिए काम करते हैं कुछ बड़े परिवारों के लिए जो जो तनाड़ लोगों के लिए काम करते हैं वो हमारे लिए ठीक नहीं हो हमारे लिए हानिकारक है शमी जी ने यहाँ पर यूथ इकट्ठा किया उस बारे क्या कहना चाहोगे कैसा शमी बहुत लज बहुत अच्छा नौजवान है इसके साथ बहुत बड़ा जूथ है और ये जूथ जब जब जूथ चल पड़ता है ना तो सब कुछ चेंज हो जाता है ਕਾਂਗਰਸ ਜਿਹੜਾ ਸਮੀ ਜਿੰਨੇ ਇੱਥੇ ਕੀਤਾ ਯੂਥ ਦਾ ਕੀ ਕਹਿਣਾ ਚਾਹੁੰਦਾ ਸਭ ਤੋਂ ਬੈਲਾ ਦਾ ਮੈਂ ਇਹ ਕਹਿਣਾ ਚਾਹੁੰਦਾ ਕਿ ਸ਼ਮੀ ਮਾ ਛੋਟਾ ਭਰਾ ਹੈ ਔਰ ਇਹ ਜੇ એનર્ਜੀ ਬਹੁਤ ਹੈ ਜੂਤ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਆਮ ਪਰਿਵਾਰ ਦੇ ਵਿੱਚੋਂ ਗਰੀਬ ਬਰਬਾਦ ਦੇ ਵਿੱਚੋਂ ਉੱਠ ਕੇ ਇਹਨੇ ਇੰਨਾ ਨਾਮ ਕਮਾਇਆ ਕਿ ਇਹਨੇ ਯਾਰ ਦੋਸਤ ਭਰਾਵਾਂ ਵਰਗੇ ਯਾਰ ਦੋਸਤ ਨੇ ਕਮਾਏ ਆ ਇਹਦੀ ਆਤ ਤਾਂ ਹਰ ਇੱਕ ਨਾਲ ਖੜਦਾ ਔਰ ਹਮੇਸ਼ਾ ਜਿਹਦੇ ਨਾਲ ਖੜਾ ਹੈ ਤਾਂ ਉਹਦੇ ਨਾਲ ਖੜਾ ਹੈ ਸੋ ਗੱਲ ਇਹ ਹੈ ਕਿ ਅੱਜ ਜਿਹੜਾ ਇਹਨੇ ਪ੍ਰੋਗਰਾਮ ਕਰਾਇਆ ਸਿੰਘਲਾ ਸਾਹਿਬ ਦੇ ਹੱਕ 'ਚ ਕਰਵਾਇਆ ਕਾਂਗਰਸ ਦੇ ਹੱਕ 'ਚ ਕਰਵਾਇਆ ਅੱਗੇ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਲੋਕ ਸਭਾ ਦੀ ਉਹਦੇ ਵਾਸਤੇ ਸਿੰਘਲਾ ਸਾਹਿਬ ਦੇ ਹੱਕ 'ਚ ਅੱਜ ਇਹ ਰੈਲੀ ਕੀਤੀ ਆ ਔਰ ਇਹਨੇ ਸਮਰਥਨ ਦਿੱਤਾ ਕਿ ਵੱਧ ਤੋਂ ਵੱਧ ਜੀਆਂ ਵੋਟਾਂ ਨੇ ਉਹ ਕਾਂਗਰਸ ਪਾਰਟੀ ਨੂੰ ਪੈਣਗੀਆਂ ਔਰ ਇਹਦਾ ਪੂਰਾ ਇਲਾਕਾ ਹੈਗਾ ਔਰ ਇਹਨਾਂ ਨੂੰ ਵੀ ਅਸੀਂ ਵੀ ਵਾਦਾ ਕੀਤਾ ਤੇ ਜੋ ਵੀ ਕੰਮ ਅਧੂਰੇ ਆ ਸਾਰੇ ਕੰਮ ਪੂਰੇ ਕਰਕੇ ਦੇਵਾਂਗੇ ਸਿੰਘਲਾ ਸਾਹਿਬ ਜਿੱਤਣਗੇ ਔਰ ਉਸ ਤੋਂ ਬਾਅਦ ਐਮਪੀ ਬਣਨਗੇ ਜਿਨ੍ਹਾਂ ਨੇ ਪੈਸੇ ਪਹਿਲੇ ਸਾਲਾਂ ਨੂੰ ਮਿਲਣਗੇ ਸਾਰੇ ਜਗਤਪੁਰ ਦੇ ਲੋਕ ਸਰ ਇਹ ਵੀ ਦੇਖਿਆ ਜਾ ਰਿਹਾ ਕਿ ਜਿਹੜਾ ਵਿਧਾਨ ਸਭਾ ਦੇ ਜਿਹੜੇ ਲੋਕ ਮਤਲਬ ਟੁੱਟ ਕੇ ਕਾਂਗਰਸ ਤੋਂ ਉੱਤਰ ਕੇ ਇਸ ਨੂੰ ਵਾਪਸ ਆ ਰਹੇ ਇਹਦੇ ਬਾਰੇ ਬਿਲਕੁਲ ਨਹੀਂ ਬਿਲਕੁਲ ਐਕਚੁਅਲੀ ਉਹਨਾਂ ਦੀ ਗਲਤੀ ਸੀ ਚੂੜ ਬੋਲ ਕੇ ਸਰਕਾਰ ਬਣਾਈ ਹੈ ਕਈ ਬੰਦੇ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਪਰ ਉਹ ਸਾਡੇ ਪਰਿਵਾਰ ਦੇ ਮੈਂਬਰਸ ਨੇ ਅਸੀਂ ਉਹਨਾਂ ਦਾ ਵੈਲਕਮ ਕਰਦੇ ਹਾਂ ਸਾਰੇ ਸਾਡੇ ਨਾਲ ਮੁਰਕੇ ਦੁਬਾਰਾ ਜੁੜ ਚੁੱਕੇ ਸਰ ਧਨਈਆ ਜੀ ਦਾ ਜਿਹੜਾ ਪ੍ਰੋਗਰਾਮ ਬਾਰੇ ਜੀ ਉਹਦਾ ਕੋਈ ਡੇਟ ਐਨਾਉਂਸ ਹੋਇਆ ਉਹ ਮੇਰੇ ਖਿਆਲ ਵੀਕਐਂਡ ਤੇ ਹੋਏਗਾ ਉਹ ਸਿੰਘਾ ਸਾਹਿਬ ਨਾਲ ਜ ਰਾਤ ਨੂੰ ਮੀਟਿੰਗ ਹੈ ਡਿਸਕਸ ਕਰਕੇ ਸੋੜੀ ਦੱਸਾਂਗੇ ਥੈਂਕ ਯੂ ਜੀ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ